ਜੀ ਸਾਡੇ ਵਿਆਹ ਵਾ ਜੀ ਮੇਰੀ ਸਾਲੀ ਦਾ, ਤੇ ਰਾਤੀ ਜਾਗੋ ਸੀਗੀ ਤੇ ਜਾਗੋ ਵਿੱਚ ਨੱਚਦੇ ਨੱਚਦੇ ਮੁੰਡੇ ਦੋ ਤਿੰਨ ਜਾਣੇ ਸੀਗੇ, ਉਹ ਧੱਕਾ ਮਾਰਨ ਲੱਗ ਗਏ ਤੇ ਮੇਰੇ ਫਾਦਰ ਸਾਹਿਬ ਨੇ, ਸਹੁਰਾ ਸਾਹਿਬ ਨੇ ਕਿਹਾ ਵੀ ਤੁਸੀਂ ਧੱਕੇ ਕਾਹਨੂੰ ਮਾਰਦੇ ਹੋ।
ਕੱਲ ਰਾਤ ਦੀ ਗੱਲ ਹੈ?
ਹਾਂਜੀ, ਰਾਤੀ ਹੋਇਆ ਸੀਗਾ ਤੇ ਅੱਜ ਸਵੇਰੇ ਅਸੀਂ ਇੱਥੇ ਬੈਠੇ ਸੀਗੇ ਸਾਰੇ ਪੰਜ ਛੇ ਜਣੇ ਪਰਿਵਾਰਕ ਮੈਂਬਰ ਤੇ ਇਹ ਮੇਰਾ ਫਰੈਂਡ ਬਾਹਰ ਬੈਠਾ ਸੀਗਾ ਤੇ ਜਦੋਂ ਅਚਾਨਕ ਉਹ ਆ ਗਏ ਤੇ ਉਹ ਮੈਨੂੰ ਦੱਸਣ ਆ ਗਏ ਵੀ ਬੰਦੇ ਆ ਗਏ, ਭੱਜ ਲਾ, ਲੁਕ ਜਾ। ਤੋਂ ਹਿੱਲ ਨਹੀਂ ਹੋਇਆ, ਮੈਂ ਛੋਟੇ ਮੰਜੇ ਥੱਲੇ ਵੜਿਆ ਤਾਂ ਮੇਰਾ ਬਚਾਅ ਹੋਇਆ, ਨਹੀਂ ਤਾਂ ਅੱਜ ਮਾਰ ਕੇ ਜਾਣਾ ਸੀਗਾ ਜੀ ਉਹਨਾਂ ਨੇ।
ਤੇ ਮੈਂ ਅੰਦਰ ਲੰਮੀ ਪਈ ਸੀ, ਇਹ ਰੋਟੀ ਲੱਗੇ ਸੀ ਖਾਣ ਤੇ ਜਦ ਤੱਕ ਡਾਰ ਦੀ ਡਾਰ ਨਾ ਗਏ।
ਪੁਲਿਸ ਆਈ ਕੋਈ ਹੁਣ ਤੱਕ?
ਨਹੀਂ ਜੀ, ਅਜੇ ਨਹੀਂ ਆਈ ਹੈਗੀ ਪੁਲਿਸ। ਫੋਨ ਕੀਤਾ ਸੀਗਾ, ਅਜੇ ਤੱਕ ਨਹੀਂ ਆਈ ਹੈਗੀ। ਅਸੀਂ ਤਾਂ ਕਿਹਾ ਸੀ ਵੀ ਮੌਕਾ ਦੇਖੋ ਆ ਕੇ, ਇਹਨਾਂ ਨੂੰ ਪਤਾ ਲੱਗੇ ਵੀ ਕਿਵੇਂ ਆਏ ਆ ਬੰਦੇ, ਤੇ ਵੀ ਤੁਸੀਂ ਬਹਿ ਕੇ ਖੜੋ। ਸਾਡੀ ਸੁਣੀ ਨਹੀਂ ਉਹਨਾਂ ਨੇ, ਅੰਦਰ ਹੀ ਫਟਾਫਟ ਦਰਵਾਜ਼ਾ ਭੰਨਿਆ, ਅੰਦਰ ਚਲੇ ਗਏ।
Ludhiana ਦੇ ਇੰਦਰਾ ਕਲੋਨੀ ਦੇ ਵਿੱਚ ਗੁੰਡਾਗਰਦੀ ਦੇਖਣ ਨੂੰ ਮਿਲੀ ਹੈ, ਜਿੱਥੇ ਕਿ ਇੱਕ ਘਰ ਦੇ ਵਿੱਚ ਵਿਆਹ ਸਮਾਗਮ ਸੀਗਾ। ਉਸ ਦੇ ਦੌਰਾਨ ਹੀ ਘਰ ਦੇ ਅੰਦਰ ਕੋਈ ਪਰਿਵਾਰਜਨ ਸਮਾਨ ਲੈਣ ਦੇ ਲਈ ਘਰ ਪਹੁੰਚੇ ਸੀਗੇ ਤੇ ਪਿੱਛੋਂ ਦੀ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਘਰ ਦੇ ਵਿੱਚ ਅੰਦਰ ਵੜ ਕੇ ਗੁੰਡਾਗਰਦੀ ਕੀਤੀ ਗਈ, ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ ਤੇ ਕਾਫੀ ਤੋੜਪਣ ਕੀਤੀ ਗਈ। ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ ਕਿ ਇਹ ਵਿਆਹ ਵਾਲਾ ਘਰ ਹੈ, ਜਿੱਥੇ ਕਿ ਅੱਜ ਲੜਕੀ ਦਾ ਵਿਆਹ ਸੀਗਾ, ਪੈਲਸ ਦੇ ਵਿੱਚ ਵਿਆਹ ਚੱਲ ਰਿਹਾ ਤੇ ਪਿੱਛੋਂ ਦੀ ਪਰਿਵਾਰਜਨ ਆਂਦੇ ਨੇ ਸਮਾਨ ਲੈਣ ਦੇ ਲਈ ਕੁਛ, ਤੇ ਉਸ ਤੋਂ ਬਾਅਦ ਗੁੰਡਾਗਰਦੀ ਇੱਥੇ ਕਰਦੇ ਹੁੰਦੇ ਨਜ਼ਰ ਆਉਂਦੇ ਨੇ ਤੇ ਦੂਜੇ ਪਾਸੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਦੇ ਨੇ। ਪੂਰਾ ਮਾਮਲਾ ਜਾਣ ਲੈਂਦੇ ਹਾਂ, ਮਾਮਲਾ ਕੀ ਹੈ। ਤਸਵੀਰਾਂ ਤੇ ਮੈਂ ਤੁਹਾਨੂੰ ਦਿਖਾ ਰਿਹਾ ਕਿ ਕਿਸ ਤਰ੍ਹਾਂ ਜਿਹੜੀ ਕੀ ਹੈ ਕੁੱਟਮਾਰ ਕੀਤੀ ਗਈ ਹੈ ਇੱਕ ਸ਼ਖਸ ਦੇ ਨਾਲ, ਤੇਜ਼ਧਾਰ ਹਥਿਆਰਾਂ ਦੇ ਨਾਲ ਬਾਹਾਂ ਦੇ ਉੱਤੇ ਸੱਟਾਂ ਮਾਰੀਆਂ ਗਈਆਂ ਨੇ ਤੇ ਦੂਜੇ ਪਾਸੇ ਵਿਆਹ ਦੇ ਵਿੱਚ ਆਏ ਪਰਿਵਾਰਜਨ ਵੀ ਕਾਫੀ ਸਹਿਮੇ ਹੋਏ ਨਜ਼ਰ ਆ ਰਹੇ ਨੇ। ਮੇਰੇ ਨਾਲ ਇਸ ਵਕਤ ਵਿਅਕਤੀ ਜੁੜ ਜਾ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਵਿਨੇ ਹੈ ਜੀ।
ਮਨੀ, ਕੀ ਮਾਮਲਾ ਕੀ ਹੋਇਆ?
ਵਿਨੇ, ਵਿਨੇ ਹੈ ਜੀ।
ਵਿਨੇ, ਕੀ ਹੋਇਆ, ਮਾਮਲਾ ਕੀ ਹੋਇਆ?
ਇਹ ਜੀ ਸਾਡੇ ਵਿਆਹ ਵਾ ਜੀ ਮੇਰੀ ਸਾਲੀ ਦਾ ਤੇ ਰਾਤੀ ਜਾਗੋ ਸੀਗੀ ਤੇ ਜਾਗੋ ਵਿੱਚ ਨੱਚਦੇ ਨੱਚਦੇ ਮੁੰਡੇ ਦੋ ਤਿੰਨ ਜਾਣੇ ਸੀਗੇ, ਉਹ ਧੱਕਾ ਮਾਰਨ ਲੱਗ ਗਏ ਤੇ ਮੇਰੇ ਫਾਦਰ ਸਾਹਿਬ ਨੇ, ਸਹੁਰਾ ਸਾਹਿਬ ਨੇ ਕਿਹਾ ਵੀ ਤੁਸੀਂ ਧੱਕੇ ਕਾਹਨੂੰ ਮਾਰਦੇ ਹੋ, ਆਰਾਮ ਨਾਲ ਨੱਚ ਲਓ। ਤੇ ਉਹਨਾਂ ਨੂੰ ਧੱਕਾ ਮਾਰਿਆ ਤੇ ਚਪੇੜ ਮਾਰੀ ਤੇ ਮੈਂ ਉਹਨਾਂ ਨੂੰ ਅੰਦਰ ਲਿਆਇਆ ਤੇ ਬਾਅਦ ਚੋਂ ਜਿੰਨੇ ਵੀ ਸਾਰੇ ਫਰੈਂਡ ਨੱਚਦੇ ਸੀਗੇ, ਉਹਨਾਂ ਨਾਲ ਸਾਰਿਆਂ ਨਾਲ ਲੜਾਈ ਹੋਈ, ਸਿੱਧੇ ਕੜੇ ਮਾਰੇ ਉਹਨਾਂ ਦੇ, ਸਿਰ ਸੁਰ ਪਾੜ ਤੇ ਜੀ।
ਅੱਛਾ, ਜਿੰਨਾ ਧੱਕਮ ਧੁੱਕੀ ਹੋਈ ਸੀਗੀ, ਉਹ ਕੌਣ ਵਿਅਕਤੀ ਸੀਗਾ, ਕਿੱਥੇ
ਅਸੀਂ ਨਹੀਂ ਜਾਣਦੇ ਜੀ, ਸਾਨੂੰ ਨਹੀਂ ਪਤਾ ਕੌਣ ਸੀਗਾ। ਅਸੀਂ ਨਹੀਂ ਜਾਣਦੇ ਉਹਨਾਂ ਨੂੰ।
ਅੱਛਾ।
ਹਾਂਜੀ।
ਇਹ ਕੱਲ ਰਾਤ ਦੀ ਗੱਲ ਹੈ?
ਹਾਂਜੀ, ਰਾਤੀ ਹੋਇਆ ਸੀਗਾ ਤੇ ਅੱਜ ਸਵੇਰੇ ਅਸੀਂ ਇੱਥੇ ਬੈਠੇ ਸੀਗੇ ਸਾਰੇ ਪੰਜ ਛੇ ਜਣੇ ਪਰਿਵਾਰਕ ਮੈਂਬਰ ਤੇ ਇਹ ਮੇਰਾ ਫਰੈਂਡ ਬਾਹਰ ਬੈਠਾ ਸੀਗਾ ਤੇ ਜਦੋਂ ਅਚਾਨਕ ਉਹ ਆ ਗਏ ਤੇ ਉਹ ਮੈਨੂੰ ਦੱਸਣ ਆ ਗਏ ਵੀ ਬੰਦੇ ਆ ਗਏ, ਭੱਜ ਲਾ, ਲੁਕ ਜਾ। ਤੇ ਉਹ ਉਹਦੇ ਮਗਰ ਹੀ ਆ ਗਏ, ਅੰਦਰ ਮੰਜੇ ਦੇ ਥੱਲੇ ਵੜ ਗਏ ਅਸੀਂ। ਉਹਨਾਂ ਨੇ ਸਿੱਧੇ ਖੰਡੇ ਮਾਰੇ, ਮੇਰੀ ਲੱਤ ਪਾੜਤੀ, ਇੱਥੋਂ ਬਾਂਹ ਪਾੜਤੀ, ਠੀਕ ਹੈ ਜੀ। ਤੇ ਉਹ ਮੁੰਡੇ ਦੇ ਸਿੱਧੇ ਖੰਡੇ ਮਾਰੇ, ਉਹ ਨੁੱਕਰ ਤੇ ਸੀਗਾ, ਉਹ ਤੋਂ ਹਿੱਲ ਨਹੀਂ ਹੋਇਆ, ਮੈਂ ਛੋਟੇ ਮੰਜੇ ਥੱਲੇ ਵੜਿਆ ਤਾਂ ਮੇਰਾ ਬਚਾਅ ਹੋਇਆ, ਨਹੀਂ ਤਾਂ ਅੱਜ ਮਾਰ ਕੇ ਜਾਣਾ ਸੀਗਾ ਜੀ ਉਹਨਾਂ ਨੇ।
ਅੱਛਾ ਵਿਨੇ, ਕਿੰਨੇ ਕੁ ਜਾਣੇ ਸੀਗੇ ਉਹ?
ਅੰਦਰ ਤਾਂ ਜੀ 15-20 ਜਣੇ ਆਏ ਆ, ਬਾਹਰ ਪਤਾ ਨਹੀਂ ਕਿੰਨੇ ਜਣੇ ਸੀਗੇ ਜੀ।
ਹਾਂਜੀ,
ਕਿਹੜੇ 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 ਹਥਿਆਰ ਲੈ ਕੇ ਆਏ ਸੀਗੇ?
ਐਡੇ ਐਡੇ ਖੰਡੇ ਸੀਗੇ ਜੀ ਉਹਨਾਂ ਕੋਲ, ਲੰਬੇ ਲੰਬੇ, ਠੀਕ ਹੈ ਜੀ। ਅਤੇ ਇੱਦਾਂ ਹੱਥ 'ਚ ਫੜਦੇ ਹੀ ਆ ਰਹੇ ਸੀ ਸਿੱਧੇ, ਕੋਈ ਡਰ ਨਹੀਂ, ਕੋਈ ਖੌਫ ਨਹੀਂ ਉਹਨਾਂ ਨੂੰ, ਸਿੱਧੇ ਹੀ ਆਉਂਦੇ ਮਾਰੇ ਕਿਹੜੇ ਆ ਜਾਓ ਬਾਹਰ ਕਿਹੜਾ ਸੀਗਾ।
ਤੁਸੀਂ ਘਰ ਦੇ ਵਿੱਚ ਮੌਜੂਦ ਸੀ ਉਦੋਂ?
ਅਸੀਂ ਘਰ ਦੇ ਵਿੱਚ ਹੀ ਸੀਗੇ ਜੀ।
ਕੀ ਕੀ ਕੋਈ ਸਮਾਨ ਲੈਣ ਆਏ ਸੀਗੇ ਘਰੇ?
ਨਹੀਂ, ਉਹ ਮਾਰ ਕੁੱਟ ਦੇ ਮਾਮਲੇ 'ਚ ਹੀ ਆਏ ਸੀਗੇ।
ਨਹੀਂ ਨਹੀਂ, ਤੁਸੀਂ ਸਮਾਨ ਲੈਣ ਆਏ ਸੀ, ਕਹਿੰਦੇ ਕਿ ਵਿਆਹ ਚੱਲ ਰਿਹਾ।
ਨਹੀਂ, ਅਸੀਂ ਤਾਂ ਘਰੇ ਹੀ ਸੀਗੇ, ਅਸੀਂ ਗਏ ਨਹੀਂ ਸੀਗੇ ਹਜੇ।
ਅੱਛਾ, ਤੁਸੀਂ ਨਹੀਂ ਗਏ ਸੀਗੇ?
ਹਾਂਜੀ।
ਅੱਛਾ।
ਅਸੀਂ ਘਰੇ ਹੀ ਸੀਗੇ ਅਤੇ ਸਾਨੂੰ ਨਹੀਂ ਪਤਾ ਉਹਨਾਂ ਨੂੰ ਕਿੱਦਾਂ ਪਤਾ ਲੱਗਿਆ ਉਹ ਘਰੇ ਆ ਜਾਂ ਕਿੱਥੇ ਆ।
ਅੱਛਾ, ਮੇਰੇ ਨਾਲ ਹੋਰ ਵੀ ਨੇ। ਅੱਛਾ ਮੈਡਮ, ਤੁਸੀਂ ਘਰ ਕੀ ਕਰਨ ਆਏ ਸੀਗੇ? ਕੋਈ ਸਮਾਨ ਵਗੈਰਾ ਲੈਣ ਆਏ ਸੀ?
ਅਸੀਂ ਤਾਂ ਸਾਡੀ ਭਤੀਜ ਭਾਣ ਮੇਰੇ ਦਿਓਰ ਦੀ ਲੜਕੀ ਦਾ ਵਿਆਹ ਸੀਗਾ, ਮਤਲਬ ਰਾਤ ਦਾ ਗੁੱਸਾ ਗਿੱਲਾ ਕਰਕੇ ਉਹਨਾਂ ਨੇ, ਅਸੀਂ ਗਏ ਨਹੀਂ ਨਾ ਉਹਨੇ ਸਾਨੂੰ ਕਿਹਾ, ਅਸੀਂ ਤਾਂ ਗੁੱਸੇ 'ਚ ਪਏ ਗਏ ਨਹੀਂ ਹੈਗੇ। ਉਹ ਤਾਂ ਅਸੀਂ ਕੁਦਰਤੀ ਘਰ ਸੀਗੇ, ਇਹ ਹੁਣ ਆਪਣੇ ਘਰ ਨੂੰ ਚੱਲੇ ਸੀਗੇ। ਅਸੀਂ ਕਿਹਾ ਚੱਲ ਮੇਰੀ ਸਿਹਤ ਨਹੀਂ ਸੀ ਠੀਕ, ਮੈਂ ਤਾਂ ਆਪ ਬੀਪੀ ਦੀ ਮਰੀਜ਼ ਹਾਂ, ਤੇ ਮੈਂ ਅੰਦਰ ਲੰਮੀ ਪਈ ਸੀ, ਇਹ ਰੋਟੀ ਲੱਗੇ ਸੀ ਖਾਣ, ਤੇ ਜਦ ਤੱਕ ਡਾਰ ਦੀ ਡਾਰ ਨਾ ਗਏ। ਉਹ ਵਿਚਾਰਾ ਜਿਹੜਾ ਮੁੰਡਾ ਦੱਸਣ ਆਇਆ ਉਹ ਵੀ ਇੱਥੇ ਆ ਦੇਖੋ ਮੰਜਾ ਅੰਦਰ ਤਾਂ ਨੂੰ ਚੱਕ ਕੇ ਖੂਨ ਦਾ ਢੇਰ ਲੱਗਿਆ ਹੋਇਆ ਹੈ ਅੰਦਰ। ਆਹ ਦੇਖੋ, ਆਹ ਦੇਖੋ ਜੀ, ਸਾਡਾ ਬਹੁਤ ਬੁਰਾ ਹਾਲ ਕੀਤਾ। ਹਾਏ।
ਅੱਛਾ, ਪੁਲਿਸ ਨੂੰ ਮੌਕੇ ਤੇ ਫੋਨ ਕੀਤਾ ਤੁਸੀਂ, ਤੇ ਜਿਨ੍ਹਾਂ ਨੇ ਹਮਲਾ ਕੀਤਾ ਉਹ ਕੌਣ ਨੇ ਉਹ?
ਪਛਾਣਦੇ ਜਾਣਦੇ ਨੇ ਕੌਣ ਆ ਜੀ।
ਅਸੀਂ ਤਾਂ ਪਛਾਣੇ ਨਹੀਂ ਜੀ, ਹੁਣ ਸਾਨੂੰ ਪਤਾ ਨਹੀਂ ਵੀ ਕਿੱਧਰੋਂ ਆਏ। ਇੱਕ ਬੰਦੇ ਨੂੰ ਅਸੀਂ ਹਾਂਜੀ।
ਮੂੰਹ ਢੱਕ ਕੇ ਆਏ ਸੀਗੇ?
ਲੇਕਿਨ ਕੈਪ ਲਾਇਆ ਮੂੰਹ ਤੇ ਮਸਕਾ ਜਿਹਾ ਉਹ ਲਾਇਆ ਸੀਗਾ, ਬਾਕੀ ਮੂੰਹ ਬੰਨੇ ਹੋਏ ਸੀਗੇ ਉਹਨਾਂ ਦੇ।
ਅੱਛਾ।
ਇੱਧਰ ਨੂੰ ਜਾਣਦੇ ਨਹੀਂ ਸੀ ਉਹਨਾਂ ਨੂੰ ਕੌਣ ਸੀ ਕੌਣ ਨਹੀਂ ਹੈਗਾ ਸੀ ਉਹ।
ਅੱਛਾ, ਇਹ ਲੜਾਈ ਝਗੜਾ ਹੋਇਆ ਕਿੱਦਾਂ ਸ਼ੁਰੂ?
ਰਾਤੀ ਭੰਗੜਾ ਪਾਉਂਦੇ ਬਾਹਰ ਡੀਜੇ ਤੇ ਸਾਰੇ ਜਾਣੇ ਸੀ।
ਅੱਛਾ।
ਮੁੰਡੇ ਧੱਕੇ ਮਾਰਦੇ, ਮੁੰਡੇ ਸਾਨੂੰ ਧੱਕੇ ਮਾਰਦੇ ਸੀ। ਮੈਂ ਪੁੱਛਿਆ ਮੁੰਡੇ ਧੱਕੇ ਕਿਉਂ ਮਾਰਦੇ ਸੀ, ਬੱਚੇ ਜਵਾਕ ਬੱਚੇ ਵੀ ਆ ਗਏ ਨਾਲ। ਉਹ ਉਲਟਾ ਮੇਰੇ ਫਿਰ ਜਵਾਈ ਮੇਰੇ ਨੂੰ ਪੈ ਗਈ, ਬਾਂਹ ਸੱਟ ਲੱਗੀ ਹੋਈ ਆ, ਤੈਨੂੰ ਦਿਖਾਇਆ ਬਿੰਨੇ ਤੇ। ਹੁਣ ਉਹਨੂੰ ਪੈ ਗਏ, ਮੈਂ ਪੁੱਛਿਆ ਉਹਨੂੰ ਕੀ ਹੋਇਆ ਤੇ ਮੈਨੂੰ ਮੇਰੇ ਗੱਲ ਨੂੰ ਪੈ ਗਏ ਉਹ। ਚਲੋ ਇੱਥੇ ਅੰਦਰ ਆ ਗਏ, ਫਿਰ ਮੁੜ ਕੇ ਫਿਰ ਹੱਥ ਪਾਈ ਹੋ ਕੇ ਬਾਹਰ ਜਾ ਕੇ ਫਿਰ ਅਸੀਂ ਪਿੱਛੇ ਗਏ ਉਹਨਾਂ ਦੇ। ਅਸੀਂ ਉਹਨਾਂ ਵਿੱਚ ਆਪਣੇ ਬੰਦਿਆਂ ਕੋਲ ਸੁੱਕ ਦਾ ਪਾਰ ਪੁਰ ਦਿੱਤਾ, ਲੜ ਹੱਥ ਪਾਈ ਜ਼ਿਆਦਾ ਹੋ ਗਏ। ਫਿਰ ਉਹ ਬੰਦੇ ਸਾਰੇ ਬਾਹਰ ਉੱਧਰ ਗਏ, ਉੱਧਰ ਵਿਆਹ ਗਏ ਸਾਡੇ ਤਾਂ। ਹੁਣ ਮੈਂ ਘਰੇ ਸੀ ਇਕੱਲਾ, ਹੁਣ ਘਰੇ ਸਾਰੇ ਬੰਦੇ ਵੀ ਬੰਦੇ ਅੰਦਰ ਆ ਕੇ ਬੜੇ, ਬਾਕੀ ਬਾਹਰ ਭਾਈ ਕਿੰਨੇ ਬੰਦੇ ਖੜੇ ਹੋਣਗੇ ਉਹ।
ਅੱਛਾ, ਠੀਕ ਹੈ, ਬਿਲਕੁਲ
ਹਾਂਜੀ, ਪੁਲਿਸ ਨੂੰ ਫੋਨ ਕੀਤਾ ਹੋਇਆ ਕਿ 112 ਨੰਬਰ ਤੇ ਹੈ ਤਾਂ ਪੁਲਿਸ ਨਹੀਂ ਪਹੁੰਚਿਆ ਤੱਕ। ਇੱਕ ਘੰਟਾ ਹੋ ਗਿਆ।
ਠੀਕ ਹੈ, ਬਿਲਕੁਲ। ਜਦੋਂ 10 ਤੋਂ ਵੱਧ ਵਿਅਕਤੀ ਅਣਪਛਾਤੇ ਘਰ ਦੇ ਵਿੱਚ ਵੜਦੇ ਨੇ ਤੇ ਉਸ ਤੋਂ ਬਾਅਦ ਪਰਿਵਾਰ ਮੈਂਬਰਾਂ ਦੇ ਵੱਲੋਂ ਜਦੋਂ ਦੇਖਿਆ ਜਾਂਦਾ ਕਿ ਹਥਿਆਰਾਂ ਦੇ ਨਾਲ ਲੈਸ ਹੋ ਕੇ ਘਰ ਦੇ ਅੰਦਰ ਦਾਖਲ ਹੁੰਦੇ ਨੇ ਤੇ ਉਸ ਤੋਂ ਬਾਅਦ ਪਰਿਵਾਰ ਜਨਾਂ ਕੀ ਆਪਣਾ ਬਚਾਅ ਕਰਨ ਦੇ ਲਈ ਇੱਕ ਕਮਰੇ ਦੇ ਵਿੱਚ ਮੰਜੇ ਦੇ ਥੱਲੇ ਲੁੱਕ ਜਾਂਦੇ ਨੇ ਤੇ ਉਸ ਤੋਂ ਬਾਅਦ ਉਹਨਾਂ ਨੌਜਵਾਨਾਂ ਦੇ ਵੱਲੋਂ ਤੇਜ਼ਧਾਰ ਹਥਿਆਰਾਂ ਦੇ ਨਾਲ ਮੰਜਾ ਚੱਕ ਕੇ ਜਿਹੜਾ ਹਥਿਆਰਾਂ ਦੇ ਨਾਲ ਵਾਰ ਕੀਤਾ ਜਾਂਦਾ ਵਾ। ਤੁਸੀਂ ਖੂਨ ਦੀਆਂ ਲਥਪਤਾਂ ਤੁਸੀਂ ਦੇਖੀਆਂ ਹੋਣਗੀਆਂ ਜ਼ਮੀਨ ਦੇ ਉੱਤੇ ਡਿੱਗੀਆਂ ਹੋਈਆਂ ਕਿ ਕਿਸ ਤਰ੍ਹਾਂ ਸ਼ਰੇਆਮ ਗੁੰਡਾਗਰਦੀ ਦਾ ਨੰਗਾ ਨਾਚ ਰਚਾਇਆ ਗਿਆ ਇੱਕ ਵਿਆਹ ਵਾਲੇ ਘਰ ਦੇ ਵਿੱਚ।
ਤੇ ਦੱਸਿਆ ਜਾ ਰਿਹਾ ਸੀਗਾ ਕਿ ਰਾਤ ਨੂੰ ਜਾਗੋ ਦੇ ਵਿੱਚ ਕੋਈ ਨੋਕ-ਝੋਕ ਹੋ ਗਈ ਸੀਗੀ, ਉਸ ਨੂੰ ਲੈ ਕੇ ਖੁੰਦਕਬਾਜ਼ੀ ਕੱਢੀ ਗਈ। ਖੁੰਦਕਬਾਜ਼ੀ ਇੰਨੀ ਕੁ ਵੱਧ ਗਈ ਕਿ ਇੱਥੇ ਹਥਿਆਰਾਂ ਦੇ ਨਾਲ ਲੈਸ ਹੋ ਕੇ ਨੌਜਵਾਨ ਆਏ ਸੀਗੇ ਤੇ ਉਸ ਤੋਂ ਬਾਅਦ ਹਮਲਾ ਕਰਨਾ ਜਿਹੜਾ ਪਰਿਵਾਰਾਂ ਦੇ ਉੱਤੇ ਸ਼ੁਰੂ ਕਰ ਦਿੱਤਾ। ਹਾਲਾਂਕਿ ਪਰਿਵਾਰ ਦੇ ਵਿੱਚ ਸਹਿਮ ਦਾ ਮਾਹੌਲ ਹੈ, ਪਰਿਵਾਰ ਜਿਹੜੇ ਕਿ ਇੱਥੇ ਵਿਲਕ ਰਿਹਾ, ਰੋ ਰਿਹਾ ਹੈ, ਪਰ ਮੌਕੇ ਤੇ ਉੱਤੇ ਡਿਵੀਜ਼ਨ ਨੰਬਰ 7 ਦੀ ਪੁਲਿਸ ਅਜੇ ਤੱਕ ਨਹੀਂ ਪਹੁੰਚੀ। ਪੁਲਿਸ ਆਈ ਕੋਈ ਹੁਣ ਤੱਕ?
ਨਹੀਂ ਜੀ, ਅਜੇ ਨਹੀਂ ਆਈ ਹੈਗੀ ਪੁਲਿਸ। ਫੋਨ ਕੀਤਾ ਸੀਗਾ, ਅਜੇ ਤੱਕ ਨਹੀਂ ਆਈ ਹੈਗੀ। ਅਸੀਂ ਤਾਂ ਕਿਹਾ ਸੀ ਵੀ ਮੌਕਾ ਦੇਖੋ ਆ ਕੇ, ਇਹਨਾਂ ਨੂੰ ਪਤਾ ਲੱਗੇ ਵੀ ਕਿਵੇਂ ਆਏ ਆ ਬੰਦੇ। ਮੈਂ
ਕਿਹੜੀ ਮਨਸ਼ਾ ਦੇ ਨਾਲ ਆਏ ਸੀ, ਤੁਹਾਨੂੰ ਪਤਾ ਉਹ?
ਆਏ ਮਾਰਨ ਸੀਗੇ ਜੀ, ਮਾਰਨ ਮੇਰੇ ਉਹਨੂੰ ਜਵਾਈ ਨੂੰ ਮਾਰਨ ਆਏ ਸੀ।
ਕਿਹਨੂੰ ਮਾਰਨ ਆਏ ਸੀ?
ਕਹਿੰਦੇ ਸਰਦਾਰ ਜਿਹਾ ਮੁੰਡਾ ਕਿੱਥੇ ਆ? ਅਸੀਂ ਕਿਹਾ ਵੀ ਉਹ ਤਾਂ ਅਸੀਂ ਹਜੇ ਉਹਨਾਂ ਨੂੰ ਕਹਿੰਦੇ ਵੀ ਤੁਸੀਂ ਬਹਿ ਕੇ ਖੜੋ, ਸਾਡੀ ਸੁਣੀ ਨਹੀਂ ਉਹਨਾਂ ਨੇ, ਅੰਦਰ ਹੀ ਫਟਾਫਟ ਦਰਵਾਜ਼ਾ ਭੰਨਿਆ, ਅੰਦਰ ਚਲੇ ਗਏ।
ਅੱਛਾ, ਤੁਸੀਂ ਘਰ ਦੇ ਵਿੱਚ ਹੀ ਸੀਗੇ?
ਹਾਂਜੀ। ਹਾਂਜੀ, ਅਸੀਂ ਤੇ ਆਪਣੇ ਕਮਰੇ 'ਚ ਬੈਠੇ ਸੀਗੇ। ਜਦੋਂ ਅਸੀਂ ਦੇਖਿਆ, ਅਸੀਂ ਤਾਂ ਲੱਤ ਪੱਤ ਅੰਦਰ ਆ ਗਏ। ਅਸੀਂ ਤਾਂ ਬੱਚੇ ਪਰੇ ਕੀਤੇ, ਕਿਤੇ ਬੱਚਿਆਂ ਦੇ ਨਾ ਕਿਰਪਾਨਾਂ ਮਾਰ ਦੇਣ।
ਕੋਈ ਘਾਇਲ ਵੀ ਹੋਇਆ ਇੱਥੇ?
ਹਾਂਜੀ, ਹੋਏ ਆ ਜੀ, ਉਹ ਤਾਂ ਹਸਪੀਟਲ 'ਚ ਦਾਖਲ ਨੇ ਦੋ ਜਣੇ ਆ।
ਕਿਹੜੇ ਹਸਪਤਾਲ 'ਚ ਦਾਖਲ ਕਰਾਏ ਗਏ ਨੇ?
ਸਿਵਲ ਦੇ ਵਿੱਚ ਆ ਜੀ।
ਕਿੰਨੇ ਕੁ ਜਾਣੇ ਦਾਖਲ?
ਦੋ ਜਣੇ ਆ ਜੀ, ਦੋ ਜਣੇ, ਤੀਸਰਾ ਇਹ ਬੈਠਾ ਮੁੰਡਾ।
ਦੋ ਜਾਣੇ ਘਾਇਲ ਹੋਏ। ਬਿਲਕੁਲ, ਦੋ ਤੋਂ ਤਿੰਨ ਜਿਹੜੇ ਕੀ ਹੈ ਵਿਅਕਤੀ ਫੱਟਰ ਹੋ।
ਉਹ ਜ਼ਿਆਦਾ ਸੀਰੀਅਸ ਨੇ, ਉਹ ਜ਼ਿਆਦਾ ਸੀਰੀਅਸ ਨੇ।
ਹਾਂਜੀ,
ਉਹਨਾਂ ਦੇ ਤਾਂ ਇੱਕ ਦੇ ਤਾਂ ਸਿਰ 'ਚ ਕਿਰਪਾਨ ਮਾਰੀ, ਇੱਕ ਦੇ ਬਾਂਹ ਤੇ ਮਾਰੀ, ਪੇਟ ਦੇ ਵਿੱਚ ਲੱਗੀ ਆ।
ਮੰਗ ਕੀ ਕਰਦੇ ਹੋ, ਇਨਸਾਫ ਕੀ ਚਾਹੁੰਦੇ ਹੋ?
ਸਾਨੂੰ ਇਨਸਾਫ ਚਾਹੀਦਾ ਬਸ।
ਆ ਬਿਲਕੁਲ।
ਕੇਸ ਆ ਜੀ।
ਗੁਰਜਸ਼ਨ ਜੀ, ਕੀ ਮਾਮਲਾ ਹੋਇਆ ਇੱਥੇ, ਤੁਸੀਂ ਮੌਕੇ ਤੇ ਪਹੁੰਚੇ?
ਇਹਨਾਂ ਦਾ ਵਿਆਹ ਸੀ ਤੇ ਨਾਨਕਿਆਂ ਵੱਲੋਂ ਕੋਈ ਨਾਲ ਦੇ ਉਹਨਾਂ ਦੇ ਨਾਲ ਹੀ ਆਏ ਬੰਦੇ, ਜਿਹਨਾਂ ਕੋਈ ਨਹੀਂ ਹੋਣੀ ਇਹਨਾਂ ਦੀ ਕੋਈ ਪੁਰਾਣੀ ਰੰਜਿਸ਼ ਤੋਂ ਉਹਨਾਂ ਬੰਦੇ ਮੁੰਦੇ ਉਹਨਾਂ ਦੇ ਬੰਦੇ ਆਏ ਨਾਨਕਿਆਂ ਵੱਲੋਂ ਹੀ, ਤੇ ਉਹਨਾਂ ਦਾ ਝਗੜਾ ਹੋਇਆ ਜੀ।
ਅੱਛਾ, ਕਿੰਨੇ ਕੁ ਜਾਣੇ ਇੱਥੇ
ਇਹ ਮੇਰੇ ਨਹੀਂ, ਸਾਨੂੰ ਨਹੀਂ ਪਤਾ ਮੌਕੇ ਤੇ, ਅਸੀਂ ਹੁਣ ਆਏ ਮੌਕੇ ਤੇ, ਠੀਕ ਹੈ।
ਕੀ ਤੁਸੀਂ ਦੇਖਿਆ ਇੱਥੇ ਆ ਕੇ?
ਜਦੋਂ ਸਾਈਂ ਤੇ ਇਹੋ ਦੇਖਿਆ ਜੋ ਖੂਨ ਖਾਨ ਡਿੱਗਾ ਉਹਦੇ ਹਰੇ ਸੀ, ਬਾਕੀ ਜਿਹੜੇ ਹਸਪਤਾਲ ਉਹਨਾਂ ਨੂੰ ਕਹੇ ਮੈਡੀਕਲ ਕਰਾ ਕੇ ਆਓ।
ਕਮਰੇ 'ਚ ਤੁਸੀਂ ਕੀ ਤਫਤੀਸ਼ ਕੀਤੀ, ਕੀ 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 ਮਿਲਿਆ ਤੁਹਾਨੂੰ ਅੰਦਰ? ਕੋਈ ਹਥਿਆਰ ਵਗੈਰਾ ਮਿਲਿਆ ਕੋਈ?
ਹਥਿਆਰ ਹਥੂਰ ਕੋਈ ਨਹੀਂ ਹੈਗਾ ਜੀ,
ਹਾਂ, ਕੁਝ ਹੋਰ ਵੀ ਕੋਈ?
ਕੋਈ ਚੀਜ਼ ਨਹੀਂ ਮਿਲੀ ਜੀ।
ਅੱਛਾ ਜੀ, ਕਾਰਵਾਈ ਕੀਤੀ ਜਾਏਗੀ ਇਨਸਾਫ?
ਕਾਰਵਾਈ ਜਦੋਂ ਮੈਡੀਕਲ ਹੋ ਜਾਏਗਾ ਤੇ ਪਰਚਾ ਕਟਿਆ ਜਾਏਗਾ।
ਥਾਣਾ ਕਿਹੜਾ ਲੱਗਦਾ ਹੈ?
7 ਨੰਬਰ ਡਿਵੀਜ਼ਨ।
ਠੀਕ ਹੈ ਜੀ। ਵਿਆਹ ਵਾਲੇ ਘਰ ਦੇ ਵਿੱਚ ਗੁੰਡਾਗਰਦੀ ਦਾ ਨੰਗਾ ਨਾਚ ਰਚਾਇਆ ਗਿਆ ਤੇ 2 ਤੋਂ 3 ਘਾਇਲ ਵਿਅਕਤੀ ਦੱਸੇ ਜਾ ਰਹੇ ਨੇ, ਉਹਨਾਂ ਨੂੰ ਜ਼ੇਰੇ ਇਲਾਜ ਦੇ ਲਈ ਸਿਵਲ ਹਸਪਤਾਲ ਦੇ ਵਿੱਚ ਭੇਜਿਆ ਗਿਆ ਵਾ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਪਰਿਵਾਰ ਦੇ ਉੱਤੇ ਅੱਜ ਵਿਆਹ ਵਾਲੇ ਘਰ ਦੇ ਉੱਤੇ ਹਮਲਾ ਕੀਤਾ ਗਿਆ ਅਣਪਛਾਤੇ ਵਿਅਕਤੀਆਂ ਵੱਲੋਂ। ਦੱਸਿਆ ਜਾ ਰਿਹਾ ਹੈ ਕਿ ਜਾਗੋ ਦੀ ਰਾਤ ਨੂੰ ਕੋਈ ਨੋਕ-ਝੋਕ ਹੋਈ ਸੀ। ਨੋਕ-ਝੋਕ ਦੇ ਦੌਰਾਨ ਨੋਕ-ਝੋਕ ਇੰਨੀ ਕੁ ਹਿੰਸਾ ਦਾ ਰੂਪ ਲੈ ਲੈਂਦੀ ਹੈ ਕਿ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਵਿਆਹ ਵਾਲੇ ਘਰ ਦੇ ਵਿੱਚ ਅੰਦਰ ਹਮਲਾ ਕਰ ਦਿੱਤਾ ਜਾਂਦਾ ਵਾ। ਆਉਣ ਵਾਲੇ ਸਮੇਂ 'ਚ ਪੁਲਿਸ ਕਿੰਨੀ ਕੁ ਜਲਦੀ ਆਰੋਪੀ ਨੂੰ ਪਕੜੇਗੀ, ਆਉਣ ਵਾਲੇ ਸਮੇਂ ਦੇਖਣਾ। ਜੁੜੇ Ludhiana Live ਨਾਲ ਸੰਜਨਾ ਰਿਪੋਰਟ। ਧੰਨਵਾਦ।